ਸ਼ੰਮੀ ਸ਼ੰਮੀ ਇਹ ਤੂੰ ਕਿਹੜੀ ਗੱਲ ਕਰਦੀ ਆ?
ਜਾ ਜਾ ਕੇ ਰੋਟੀ ਬਣਾ।
ਵੈਸੇ ਤੂੰ ਦਿਲ ਕਹਿ ਹਾਂ ਕਿ ਅੱਜ ਮੇਰਾ ਦਿਲ ਨਹੀਂ ਕਰਨ ਦਿਆ ਰੋਟੀ ਬਣਾਉਣ ਨੂੰ, ਪਸੀਨਾ ਆਉਂਦਿਆ। ਕੋਈ ਨਹੀਂ, ਦੋ ਮੈਂ ਲਾ ਲੈਣੀ ਆ, ਬਾਅਦ ਚ ਦੋ ਤੂੰ ਲਾ ਲਈ ਲਿਆ ਦੇ ਵੀਰ ਮੈਨੂੰ।
ਕਾਹਦੇ ਲਈ ਦੋ ਲਾ ਲਈ? ਮੈਂ ਲਾ ਆਈ ਆ ਛੇ ਸੱਤ ਆਪਣੇ ਵੰਡੇ ਦੀਆਂ। ਜੇ ਇੱਥੇ ਰਹਿਣਾ ਵਾ ਤੇ ਅੱਧਾ ਕੰਮ ਕਰਨਾ ਪਊਗਾ, ਅੱਧੀ ਰੋਟੀ ਬਣਾਉਣੀ ਪਊਗੀ, ਰਾਤ ਦੀ ਸਬਜ਼ੀ ਤੁਸੀਂ ਬਣਾਉਣੀ ਆ, ਭਾਂਡੇ ਇੱਕ ਟਾਈਮ ਮੈਂ ਮਾਂਜਣੇ, ਇੱਕ ਟਾਈਮ ਤੁਸੀਂ ਮਾਂਜਣੇ, ਤੇ ਝਾੜੂ ਮੈਂ ਲਾਉਂਗੀ ਤੇ ਸਫਾਈ ਤੁਸੀਂ ਕਰਨੀ।
ਇਹ ਸ਼ਮੀ
ਲੱਗੀ ਸਮਝ? ਲੀਰ ਲੀਰ।
ਹਾਂ, ਅ, ਜਾ ਮੇਰੀ ਤੂੰ ਜਾ ਮੇਰੀ ਧੀ ਤੂੰ ਇੱਧਰ ਹੋ।
ਤੁਸੀਂ ਖਾਣੀ ਨਹੀਂ ਨਾ ਰੋਟੀ ਮੰਮਾ? ਇਹਨੇ ਛੇ ਫੁਲਕੇ ਲਾਏ ਆ, ਦੋ ਇਹ ਖਾ ਲੈਣਗੇ, ਦੋ ਇਹ ਖਾ ਲੈਣਗੇ, ਦੋ ਰਾਣਾ ਖਾ ਲੇਗਾ।
ਮੇਰੀ ਗੱਲ ਸੁਣੇ, ਦੇ ਖਾ ਲੈਣਗੇ। ਦੋ ਲਾਏ ਰਣਜੀਤ ਦੇ ਤੇ ਦੋ ਲਾਏ ਮੈਂ ਆਪਣੇ,
ਆ ਤੇ ਦੋ ਇਹਨਾਂ ਨੂੰ ਦੇ ਦੀ।
ਤੇ ਇੱਕ ਦਾ ਮੈਂ ਲੂਣ ਮਸਾਲਾ ਪਹਿਲੇ ਵੇਖ ਲਿਆ ਸਬਜ਼ੀ ਦਾ, ਤੇ ਬਚਿਆ ਮਗਰ ਇੱਕ ਫੁਲਕਾ, ਤੇ ਉਹ ਬਾਹਰ ਡੋਗੀ ਵਾਸਤੇ ਆ। ਤੁਹਾਡਾ ਕਿਸੇ ਦਾ ਫੁਲਕਾ ਨਹੀਂ ਲੱਥਾ। ਜਾ ਕੇ ਆਪਣੀ ਰੋਟੀ ਲਾਓ, ਆਪਣੇ ਘਰ ਵਾਲੇ ਦੀ ਤੇ ਆ ਮਾਤਾ ਦੀ ਲਾਓ, ਖਾਣੀ ਆ ਤੇ। ਚੱਲ ਤਿੱਤਰ ਹੋਵੋ।
ਚੱਲ ਲਿਆ ਦੇ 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 ਵੇਲਣਾ ਲਿਆ। ਤੂੰ ਜਾ ਰਸੋਈ ਚ। ਮੈਂ ਇਹਦੇ ਨਾਲ ਗੱਲ ਕਰਦੀ ਹਾਂ। ਹੋਰ ਸ਼ਮੀ ਪੁੱਤ ਬਹਿ ਜਾ ਇੱਥੇ। ਲੱਗਦਾ ਕੋਈ ਡਾਕੂਆਂ ਵਾਲੀ ਫਿਲਮ ਵੇਖ ਕੇ ਆਈ ਆ। ਬੜੀ ਹਿੱਕ ਤਾਣ ਕੇ ਖਲੋਤੀ ਹੋਈ ਆ।
ਮੰਮੀ ਜੀ, ਮੈਂ ਤੇ ਡਾਕੂਆਂ ਵਾਲੀ ਫਿਲਮ ਅੱਜ ਵੇਖੀ, ਤੁਸੀਂ ਲੱਗਦਾ ਜਨਮ ਸਿਰ ਹੀ ਡਾਕੂਆਂ ਵਾਲੀ ਫਿਲਮ ਵੇਂਦੇ ਜੇ।
ਅੱਛਾ। ਆਹੋ ਮੈਂ ਸ਼ੁਰੂ ਤੋਂ ਵੇਖੀ ਸੀ ਅਲੀ ਬਾਬਾ ਚਾਲੀ ਚੋਰ। ਉਹ ਚਾਲੀ ਚੋਰ ਹੀ ਨਹੀਂ ਅਜੇ ਤੱਕ ਪੂਰੇ ਹੋਣ ਡਏ। ਗਵਾਚ ਗਏ ਸੀ ਕੋਈ ਇੱਧਰ ਉੱਧਰ।
ਮੰਮੀ ਜੀ, ਮੈਂ ਵੇਖੀ ਆ ਫੂਲਾਂ ਦੇਵੀ ਵਾਲੀ ਫਿਲਮ, ਪਤਾ ਪਹਿਲੇ ਬੜੀ ਚੰਗੀ ਸੀ, ਜਦੋਂ ਵੇਖਿਆ ਨਾ ਅਗਲਾ ਪਾਸਾ, ਉਦੋਂ ਫਿਰ ਉਹਨਾਂ ਵਰਗੀ ਹੋ ਗਈ ਸੀ।
ਤੇ ਜਾ ਨਹੀਂ ਨਹੀਂ ਉਹੀ ਤੈਨੂੰ ਲੱਗਣ ਦੱਸ- ਦੱਸਣ ਲੱਗੀ ਆ।
ਸਮਝਦੇ ਹੋ? ਫੂਲਾਂ ਦੇਵੀ ਦਾ ਨਾਂ ਸੁਣਿਆ?
ਨਹੀਂ ਜਾ ਕੰਮ ਕਰ। ਤੂੰ ਫਿਲਮ ਫਿਰ ਪੂਰੀ ਨਹੀਂ ਵੇਖੀ। ਨਾ ਫੂਲਾ ਦੇਵੀ ਨਹੀਂ ਹੈਗਾ ਫੂਲਨ ਦੇਵੀ ਹੈ। ਪਹਿਲਾਂ ਨਾ ਧੀਏ ਰਹਿਣਾ ਸਿੱਖ ਲਾ।
ਹਾਂ, ਕੋਈ ਗੱਲ ਨਹੀਂ ਮੰਮੀ ਜੀ, ਆਹ ਤੇ ਇੱਕ ਅੱਧਾ ਵਰਡ ਅੱਗੇ ਪਿੱਛੇ ਹੋਈ ਜਾਂਦਾ ਵਾ।
ਨਹੀਂ ਪੁੱਤ ਜਿੱਥੇ ਇੱਕ ਚੰਗਾ ਲੱਗਦਾ ਉੱਥੇ ਇੱਕ ਹੀ ਲੱਗਦਾ।
ਆ
ਦੋ ਨਹੀਂ ਚੰਗਾ ਲੱਗਦਾ। ਪੁੱਤਰ ਕਿੰਨਾ ਪਿਆਰ ਈ ਆਪਣਾ ਨੂੰਹ ਸੱਸ ਦੇ ਵਿੱਚ। ਵੇਖ ਕੀ ਹੋਇਆ? ਹਜੇ ਤਾਂ ਮੈਂ ਗੱਲ ਸ਼ੁਰੂ ਕੀਤੀ ਨਹੀਂ। ਹਾਏ ਮੇਰੀ ਧੀ ਰਾਣੀ ਨੂੰ ਪਸੀਨਾ ਆ ਗਿਆ। ਵੇਖ ਲਾ ਮੈਂ ਤੇਰੀ ਮਾਂ ਕੋ ਮਾਫੀ ਮੰਗ ਕੇ ਲੈ ਕੇ ਆਈ ਆ। ਤੇ ਮੈਂ ਕਿਹਾ ਇਹ ਮੇਰੀ ਧੀ ਰਾਣੀ ਆ, ਇਹਨੂੰ ਵੇਖੀ ਮੈਂ ਫੁੱਲਾਂ ਵਾਂਗੂ ਰੱਖਣਾ।
ਮੰਮੀ ਜੀ, ਜਿੱਦਾਂ ਤੁਸੀਂ ਰੱਖੋਗੇ ਉਦਾਂ ਮੈਂ ਰਹਿ ਲੂੰਗੀ, ਕੋਈ ਗੱਲ ਨਹੀਂ।
ਲੈ ਪੁੱਤ ਤੂੰ ਕਿਹੜੀ ਬਗਾਨੀ ਆ, ਤੂੰ ਤਾਂ ਮੇਰੀ ਆਪਣੀ ਨੂੰਹ ਆ। ਪਤਾ ਨਹੀਂ ਅੱਜ ਕੀ ਗੱਲ ਆ, ਆ ਸਵੇਰੇ ਸਵੇਰੇ ਮੇਰੇ ਹੱਥਾਂ ਤੇ ਤਲੀਆਂ ਤੇ ਖਾਰਸ਼ ਬੜੀ ਹੋਣ ਡਈ ਆ। ਹੁਣ ਪਤਾ ਨਹੀਂ ਸੱਜਿਓਂ ਕੁਝ ਮਿਲਣਾ ਕਿ ਖੱਬਿਓਂ ਕੁਝ ਮਿਲਣਾ। ਅੱਜ ਘਰ 'ਚ ਮੱਖੀਆਂ ਬੜੀਆਂ ਆਈ ਜ- ਉਹ
ਮੰਮੀ ਜੀ ਆ ਮੱਖੀਆਂ ਧਿਆਨ ਨਾਲ ਮਾਰਿਆ ਕਰੋ, ਕਿਤੇ ਉਹ ਨਾ ਹੋਵੇ ਮੱਖੀ ਪੱਕੀ ਗੱਲ ਤੇ ਚੰਬੜ ਜੇ।
ਭੁਲੇਖਾ ਲੱਗ ਗਿਆ ਪੁੱਤ। ਤੂੰ ਕਿਹੜੀ ਪੁੱਤ ਫੈਵਿਕਵਿਕ ਲਾਈ ਐ ਜਿਹੜੀ ਮੱਖੀ ਤੇਰੇ ਗਲ ਤੇ ਪੱਕੀ ਚਿਪਕ ਜਾਏ।
ਨਾਲੇ ਮੰਮੀ ਜੀ ਇਹ ਚੀਜ਼ਾਂ ਬਾਰ-ਬਾਰ ਨਹੀਂ ਹੁੰਦੀਆਂ। ਇੱਕ ਵਾਰੀ ਮਸਾਂ ਮੱਖੀ ਚੰਬੜੀ ਚੰਬੜੀ ਲਾਈ ਆ, ਉਹ ਨਾ ਹੋਵੇ ਕਿਤੇ ਐਸੀ ਚੰਬੜੇ ਵੀ ਗੱਲ ਹੀ ਪੁੱਟ ਕੇ ਲੈ ਜੇ।
ਆ ਨਾ ਨਾ ਪੁੱਤਰ, ਅੱਜ ਕੱਲ ਕੋਈ ਗੱਲ ਨਹੀਂ ਹੈਗੀ, ਭਾਵੇਂ ਮੱਖੀ ਪੱਕੀ ਵੀ ਬਹਿ ਜਾਵੇ, ਬਥੇਰੇ ਹੱਲ ਨੂੰ ਲਾਉਣ ਦੇ। ਇਹ ਤਾਂ ਸਿਰਫ ਸਮਝਣ ਵਾਲੇ ਦੀ ਗੱਲ ਚਾਹੀਦੀ ਹੈ। ਤੂੰ ਫਿਕਰ ਨਾ ਕਰ, ਬਾਕੀ ਤੇਰੀ ਮਾਂ ਨਾਲ ਤੇ ਵਾਅਦਾ ਕੀਤਾ ਹੀ ਆ ਕਿ ਤੁਹਾਡੀ ਧੀ ਨੂੰ ਆਪਣੀ ਬਣਾ ਕੇ ਰੱਖਾਂਗੇ ਤੇ ਆਪਣੀ ਬਣਾਉਣ ਡਏ ਆ।
ਮੰਮੀ ਜੀ ਰਹਿਣ ਦੋ ਉਹਨੂੰ। ਹੈਂ, ਭਾਬੀ ਤੂੰ ਵੀ ਰੋਟੀ ਖਾ ਲੈ ਤੇਰੇ ਫੁਲਕੇ ਬਣੇ। ਤੁਹਾਡੇ ਮੈਂ ਫੁਲਕੇ ਬਣਾ ਦਿੱਤੇ ਆ।
ਪੁੱਤਰ ਸੀਮਾ, ਮੇਰੀ ਗੱਲ ਧਿਆਨ ਨਾਲ ਸੁਣ। ਕਈ ਵਾਰੀ ਨਾ ਕਿਸੇ ਬੰਦੇ ਨੂੰ ਆਪਣੇ ਤੇ ਬਹੁਤਾ ਹੰਕਾਰ ਹੋ ਜਾਂਦਾ ਹੈ ਕਿ ਸ਼ਾਇਦ ਮੇਰੇ ਬਗੈਰ ਘਰ ਨਹੀਂ ਚੱਲ ਸਕਦਾ, ਆਹ ਰਸੋਈ ਨਹੀਂ ਚੱਲ ਸਕਦੀ, ਆ ਵਿਹੜਾ ਨਹੀਂ ਚੱਲ ਸਕਦਾ, ਆ ਰਿਸ਼ਤੇਦਾਰੀਆਂ ਨਹੀਂ ਚੱਲ ਸਕਦੀਆਂ। ਉਸ ਬੰਦੇ ਦਾ ਹੰਕਾਰ ਤੇ ਤੋੜਨਾ ਪੈਂਦਾ ਹੈ ਨਾ ਕਿ ਉਹਦੇ ਬਗੈਰ ਸਾਰਾ ਕੁਝ ਚੱਲ ਸਕਦਾ। ਵਾਹ ਧੀਏ, ਕੜੀ ਬਣਾ ਕੇ ਕਮਾਲ ਕੀਤਾ ਈ।
ਗਰਮ ਬੜੀ ਜੇ ਮੂੰਹ ਨਾ ਸਾੜ ਲਿਓ।
ਵੇਖ ਲਾ ਰੱਬ ਨੇ ਕੈਸੀ ਕੜੀ ਤੇ ਵੇਸਣ ਦਾ ਮੇਲ ਮਿਲਾਇਆ ਈ। ਦਹੀਂ ਨੂੰ ਆਪਣਾ ਹੰਕਾਰ ਹੁੰਦਾ ਹੈ ਕਿ ਮੇਰੇ ਤੋਂ ਵਧੀਆ ਕੋਈ ਚੀਜ਼ ਨਹੀਂ, ਤੇ ਵੇਸਣ ਨੂੰ ਆਪਣਾ ਹੰਕਾਰ ਹੁੰਦਾ ਹੈ। ਪਰ ਤੈਨੂੰ ਪਤਾ ਮਧਾਣੀ ਵਿੱਚ ਆ ਕੇ ਨਾ ਐਸਾ ਰਿੜਕਦੀ ਆ, ਹੁਣ ਇਹ ਨਹੀਂ ਪਤਾ ਲੱਗਦਾ ਦਹੀਂ ਆ ਕਿ ਵੇਸਣ ਆ।
ਆ ਜਾਓ ਅੰਦਰ।
ਇੱਕ ਮਿੰਟ ਮੰਮੀ ਜੀ।
ਹਾਂ ਹਾਂ ਮੇਰੀ ਧੀਏ, ਕੀ ਹੋਇਆ? ਮੈਨੂੰ ਲੱਗਦਾ ਹੈ ਕਿ ਤੈਨੂੰ ਮੇਰੀਆਂ ਗੱਲਾਂ ਬੜੀਆਂ ਸੋਹਣੀਆਂ ਲੱਗਣ ਡਈਆਂ। ਆ ਪਕੌੜੇ ਵੀ ਵੇਖ ਲੈ, ਹੈ ਆ ਸੜ ਗਏ, ਆ ਵੇਖ ਸੜੇ ਨਾ ਪਕੌੜੇ।
ਮੰਮੀ ਜੀ ਕੀ ਕਹਿ ਕੇ ਮੈਨੂੰ ਉੱਥੋਂ ਲੈ ਕੇ ਆਏ ਜੇ? ਤੇ ਅਜੇ ਆਈ ਨੂੰ ਇੱਕ ਦਿਨ ਵੀ ਨਹੀਂ ਹੋਇਆ ਤੇ ਤੁਸੀਂ।
ਮੈਂ ਆ ਫੜੀ ਸੀਮਾ। ਆਹ ਗੱਲ ਮੇਰੀ ਧੀਏ ਤੈਨੂੰ ਕਹਿਣ ਦੀ ਜ਼ਰੂਰਤ ਹੈ ਕਿ ਮੈਂ ਇੱਥੋਂ ਕੀ ਕਹਿ ਕੇ ਆਈ ਸੀ? ਮੈਂ ਤਾਂ ਮਾਫੀ ਮੰਗ ਕੇ ਤੈਨੂੰ ਲੈ ਕੇ ਆਈ ਸੀ ਤੇ ਉਹਨਾਂ ਨੂੰ ਕਹਿ ਕੇ ਆਈ ਸੀ ਕਿ ਤੁਸੀਂ ਇਹ ਸਮਝਿਓ ਕਿ ਇਹ ਆਪਣਾ ਹੀ ਇਹਦਾ ਪੇਕਿਆਂ ਦਾ ਘਰ ਆ, ਇਹ ਬਿਲਕੁਲ ਜਿੱਦਾਂ ਪੇਕਿਆਂ ਦੇ ਘਰ ਰਹਿੰਦੀ ਨਾ ਉਸ ਤਰ੍ਹਾਂ ਰੱਖਾਂਗੇ। ਆਹ ਤਾਂ ਤੈਨੂੰ ਮੈਂ ਦੁਨੀਆਦਾਰੀ ਦੀਆਂ ਗੱਲਾਂ ਦੱਸਣ ਡਈ ਆ। ਪੁੱਤਰ, ਮੈਂ ਤਾਂ ਤੈਨੂੰ ਹਜੇ ਵੀ ਓਨਾ ਹੀ ਪਿਆਰ ਕਰਦੀ ਹਾਂ ਜਿੰਨਾ ਮੈਂ ਤੈਨੂੰ ਪਹਿਲਾਂ ਪਿਆਰ ਕਰਦੀ ਸੀ। ਇਹ ਨਾ ਭੁੱਲ ਕਿ ਮੰਮੀ ਮੇਰੇ ਨਾਲ ਪਹਿਲਾਂ ਪਿਆਰ ਕਰਦੇ ਸੀ ਕਿ ਜਾਂ ਹੁਣ ਪਿਆਰ ਕਰਦੀ। ਐਵੇਂ ਆਪਣੇ ਦਿਮਾਗ ਤੇ ਇੰਨਾ ਜ਼ੋਰ ਨਾ ਦੇ। ਵੇਖੀ ਤੈਨੂੰ ਮੈਂ ਅੱਗੇ ਨਾਲੋਂ ਇੰਨਾ ਵੱਧ ਪਿਆਰ ਕਰਨਾ ਕਿ ਤੇਰੇ ਰੋਂਗਟੇ ਖੜੇ ਹੋ ਜਾਣੇ ਆ ਕਿ ਵਾਹ, ਇਹ ਮੰਮੀ ਉਹੋ ਹੀ ਆ ਕਿ ਮੈਨੂੰ ਗਲਤੀ ਲੱਗ ਗਈ ਆ। ਠੀਕ ਆ, ਚੱਲ ਮੇਰੀ ਬੀਬੀ ਧੀ।
ਪਤਾ ਆ ਮੈਨੂੰ, ਜਿਹੜਾ ਤੁਸੀਂ ਮੈਨੂੰ ਪਿਆਰ ਨਾਲ ਰੱਖੋਗੇ। ਅਜੇ ਇੱਕ ਦਿਨ ਮੈਨੂੰ ਆਈ ਨੂੰ ਨਹੀਂ ਹੋਇਆ ਤੇ ਤੁਹਾਡੀ ਅਸਲੀਅਤ ਮੈਨੂੰ ਫੇਰ ਦਿਸਣ ਲੱਗ ਪਈ। ਪਤਾ ਨਹੀਂ ਹੁਣ ਕਿਹੜੀ ਚਾਲ ਤੇ ਮੈਨੂੰ ਫੇਰ ਇੱਥੇ ਲੈ ਕੇ ਆਏ। ਇੱਕ ਗੱਲ ਤੇ ਕਲੀਅਰ ਹੈ, ਜੇ ਹੁਣ ਇਹਨਾਂ ਨੇ ਕੋਈ ਇਦਾਂ ਦਾ ਕੰਮ ਕੀਤਾ ਨਾ, ਛੱਡਦੀ ਇਹਨਾਂ ਨੂੰ ਮੈਂ ਵੀ ਨਹੀਂ ਅਸਲ ਦਿੱਤਾ। ਹੁਣ ਤੇ ਪੁਲਿਸ ਕੇਸ ਹੀ ਹੋਊਗਾ।
ਹੂੰ। ਲੱਗੀ ਸੀ ਮੈਨੂੰ ਚਾਰਨ। ਆਖੇ ਇਸ ਤਰ੍ਹਾਂ ਮੇਰੀ ਧੀ ਨੂੰ ਤੂੰ ਵੇਲਣਾ ਵਿਖਾਣ ਡਈ ਆ। ਐਸੇ ਵੇਲਣੇ ਨਾਲ ਤੇਰੇ ਪਾਸੇ ਨਾ ਨਾ ਸੇਕੇ ਤੇ ਮੇਰਾ ਵੀ ਨਾਂ ਜਸਬੀਰ ਕੌਰ ਨੇ। ਆਖੇ ਰੋਟੀਆਂ।
ਉਹ ਕਦੋਂ ਦਿਨ ਆਉਣਾ ਮੰਮੀ, ਜਦੋਂ ਪਾਸੇ ਸਿੱਕਣੇ ਜੇ ਇਹਦੇ। ਬਹੁਤੀ ਨਹੀਂ ਸਿਰ ਤੇ ਚੜੀ ਜਾਂਦੀ। ਕਿਵੇਂ ਮੇਰੇ ਵੱਲ ਵੇਲਣਾ ਲੈ ਕੇ ਆ ਗਈ ਆ। ਅੱਜ ਤੇ ਵੇਲਣੇ ਵਿਖਾਉਂਦੀ ਆ, ਕੱਲ ਨੂੰ ਲੱਗਦਾ ਨੇ ਮੈਨੂੰ ਧੱਕੇ ਮਾਰ ਦੇਣੇ ਜੀ ਇਸ ਘਰ ਚੋਂ।
ਸੀਮਾ, ਤੂੰ ਫਿਕਰ ਨਾ ਕਰ, ਆ ਸਿਰ ਮੈਂ ਟਾਈਮ ਪਾਸ ਕਰਨ ਡਈ ਆ। ਹਜੇ ਕੱਲ ਤੇ ਲੈ ਕੇ ਆਏ ਆ, ਆ 10 ਕੁ ਦਿਨ ਲੰਘ ਲੈਂਦੇ, ਫੇਰ ਵੇਖੀ। ਹੁਣ ਤਾਂ ਇਹ ਮੁਕਾਬਲਾ ਹੋਣਾ ਕਿ ਮੁਕਾਬਲੇ 'ਚ ਜੇਤਾ ਕੌਣ ਹੈ। ਤੂੰ ਇਹਨੂੰ ਸਮਝਣ ਨਹੀਂ ਡਈ, ਇਹ ਗੱਲ ਗੱਲ 'ਚ ਸਾਨੂੰ ਜਤਾਣ ਡਈ ਆ ਕਿ ਤੁਸੀਂ ਮਾਫੀ ਮੰਗ ਕੇ ਲੈ ਕੇ ਆਏ ਜੇ।
ਤਾਂ ਇਹੋ ਹੀ ਤਾਂ ਕਹਿਣੀ ਤੁਹਾਨੂੰ, ਪਹਿਲੋਂ ਰਾਣੀ ਨਾਲ ਲੱਗੀ, ਫਿਰ ਮੇਰੇ ਨਾਲ ਲੱਗੀ, ਹੁਣ ਤੁਹਾਡੇ ਨਾਲ ਲੱਗ ਗਈ ਆ। ਕੋਈ ਨਹੀਂ, ਆਏਗੀ ਕਿਸੇ ਦਿਨ ਸਾਡੇ ਹੱਥੇ ਵੀ ਇਹ ਵੀ।
ਇਹਦੀ ਨਾ ਇਹਨੂੰ ਇਸ ਗੱਲ ਦਾ ਹੰਕਾਰ ਹੋ ਗਿਆ ਹੈ ਕਿ ਇਹ ਸਾਰਾ ਟੱਬਰ ਮਾਫੀ ਮੰਗ ਕੇ ਲੈ ਕੇ ਆਏ ਆ ਤੇ ਮੇਰੀ ਹਰੇ ਲੱਤ ਤਾਂ ਹੋ ਗਈ ਆ। ਇਹਦੀ ਲੱਤ ਨਾ ਨਾ ਮੈਂ ਵੱਢੀ ਤੇ ਫੇਰ ਵੇਖੀ ਜਰਾ ਕਿਤੋਂ।
ਕੋਈ ਨਹੀਂ, ਲੰਘ ਲੈਣ ਦੋ ਦੋ ਚਾਰ ਦਿਨ ਇਹਦੇ ਸੌਖੇ।
ਲੱਕੀ
ਬਹਿ ਜਾਓ ਤੁਸੀਂ, ਲਿਆਵਾਂ ਰੋਟੀ ਤੁਹਾਡੀ ਵੀ।
ਬੈਠ ਦੋ ਮਿੰਟ ਤੇਰੇ ਨਾਲ ਗੱਲ ਕਰਨੀ ਆ।
ਬਹਿ ਜਾਓ।
ਬੈਠ।
ਇਹ ਵੇਖ ਲਾ, ਅੰਦਰ ਵੜ ਗਈ ਉਹ ਤੇ ਬੂਹਾ ਮਾਰ ਲਿਆ ਈ।
ਮੰਮੀ। ਮੇਰੀ ਸੁਣੋ ਗੱਲ, ਜੇ ਤੁਸੀਂ ਅੱਜ ਟਾਈਮ ਤੇ ਟਾਈਮ ਸਿਰ ਨਾ ਨਾ ਜਾਂਦੇ ਤੇ ਅੱਜ ਤੂੰ ਵੇਲਣਾ ਪੱਕਾ ਖਾਦਾ ਸੀ।
ਅੱਛਾ ਵੇ, ਮੈਨੂੰ ਤਾਂ ਇੰਜ ਲੱਗਣ ਡਿਆ ਕਿ ਤੂੰ ਉਹਦੇ ਨਾਲ ਮਿਲਿਆ
ਆ ਕਿੰਨੇ ਖੁਸ਼
ਉਹਦੇ ਨਾਲ ਨਹੀਂ
ਜਿਹੜਾ ਆਪਣੀ ਜਨਾਨੀ ਨੂੰ ਵੇਲੇ ਮਰਵਾਉਣ ਤੇ ਤੁਲਿਆ ਹੋਇਆ।
ਤਾਂ ਹੀ ਬੜੇ ਖੁਸ਼ ਜੇ, ਮੈਨੂੰ ਕਹਿੰਦੇ ਬਹਿ ਜਾ ਇੱਥੇ।
ਵੇਲਣੇ ਨਹੀਂ ਆਪ। ਉਹ ਖੁਸ਼ ਖਾਸ਼ ਕੋਈ ਨਹੀਂ, ਮੈਂ ਵੇਖਣ ਡਿਆ ਕਰਨ ਕੀ ਦਈ ਆ। ਉੱਥੇ ਤੇ ਤੈਨੂੰ ਗੱਲ ਨਹੀਂ ਆਈ, ਮੇਰੇ ਤੇ ਉਸੇ ਵੇਲੇ ਸਵਾਰ ਹੋ ਗਈ ਆ। ਉੱਥੇ ਗੱਲ ਕਰਦੀ, ਜੇ ਮੰਮੀ ਨਾ ਨਾ ਜਾਂਦੇ ਸ਼ੁਕਰ ਕਰ ਬਚ ਗਈਆਂ, ਨਹੀਂ ਤਾਂ ਤੇਰੀਆਂ ਮੋਰਾਂ ਸੇਕ ਦੇਣੀਆਂ ਸੀ, ਤੈਨੂੰ ਵੇਲਣੇ ਵਰਗੂ ਵੇਲ ਦੇਣਾ ਸੀ ਪੂਰਾ।
ਉਹ ਮੇਰੀ ਗੱਲ ਸੁਣੋ,
ਤੇ ਮੈਂ ਵੀ ਕਹਿਣਾ ਸੀ ਯਾਰ ਸੀਮਾ ਨੂੰ ਕੀ ਹੋ ਗਿਆ, ਇਹ ਤੇ ਵੇਲ ਗਈ ਆ।
ਉਹ ਮੇਰੀ ਤੇ ਗੱਲ ਸੁਣ ਲਓ, ਦਸ ਕੁ ਦਿਨ ਰੁਕ ਲਓ, ਇਹਨੂੰ ਮੈਂ ਦੱਸਾਂਗੀ ਵੇਲਣੇ ਨਾਲ ਮੈਂ ਵੇਲਣਾ ਕਿ ਉਹਨੇ ਮੈਨੂੰ ਵੇਲਣਾ ਵਾ।
ਉਹ ਚਿੰਤਾ ਨਾ ਕਰ, ਗੱਲ ਸੁਣ, ਚਿੰਤਾ ਨਾ ਕਰ।
ਚੁੱਪ ਕਰੋ, ਸੁਣਦੀ ਪਈ ਹੋਣੀ ਆ।
ਸੌਂਦੀ ਪਈ, ਜਾ ਹੁਣ ਜਾ।
ਰੋਟੀ ਖਾਣੀ ਆ ਕਿ ਦੱਸੋ ਕਿ ਉਹਦੇ ਹੱਥਾਂ ਦੀ ਖਾਣੀ ਜੇ?
ਉਹਦੇ ਹੱਥਾਂ ਦਾ ਖਾ ਲੂੰਗਾ, ਖਾ ਲੂੰਗਾ।
ਰਹਿਣ ਦੇ, ਆ ਜਾ ਆ ਜਾ ਆ ਜਾ ਇੱਧਰ ਆ ਜਾ, ਮਾਵਾਂ ਧੀਆਂ ਕਰੇ।
ਮੈਂ ਖਾਵਾਂ ਆਪਣੀ ਰੋਟੀ।
ਚੱਲ ਖਾ ਲਾ।
ਤੇ ਮੰਮੀ ਮੈਂ ਕੀ ਖਾਣਾ ਵਾ?
ਹੂੰ, ਖਾ ਤੂੰ ਸ਼ੰਮੀ ਦੇ ਹੱਥਾਂ ਦਾ। ਆਪਾਂ ਤੇ ਆਪਣੇ ਮੇਰੇ ਤੇਰੀ ਮੇਰੇ ਬਣਾ ਦੇਣਾ।
ਵੇਖ ਲੋ ਜੇ ਮੈਂ ਸ਼ੰਮੀ ਨੂੰ ਕਹਿ ਤਾ ਨਾ ਤੇ ਫਿਰ ਮੈਂ ਗੁੱਸੇ 'ਚ ਕਹੂੰਗਾ।
ਤੂੰ ਕਹਿ ਕੇ ਵੇਖ ਲੈ, ਇਹ ਵੀ ਆਪਣਾ ਚਾਲ ਲਾ ਲਾ। ਜਾ ਜਾ ਅੰਦਰ ਹੈਗੀ, ਜਾ ਕਹਿ ਜਾ।
ਸ਼ੰਮੀ ਫੋਨ ਚਲਾਉਂਦੀ ਆ?
ਦੱਸੋ ਭਾਜੀ।
ਮੈਨੂੰ ਨਾ ਭੁੱਖ ਲੱਗੀ, ਦੋ ਕੁ ਫੁਲਕੇ ਲਾ ਦੇ ਮੇਰੇ ਵਾਸਤੇ ਵੀ।
ਨਾ ਕੀ ਗੱਲ, ਦੀਦੀ ਲੋਨ ਤੇ ਡੇ ਸੀ ਫੁਲਕੇ, ਤੁਸੀਂ ਖਾ ਲੈਂਦੇ।
ਉਹ ਮੇਰੀ ਗੱਲ ਸੁਣੋ, ਉਹ ਨਾ ਰੋਟੀ ਖਾਂਦੀ ਆ ਤੇ ਮੈਨੂੰ ਭੁੱਖ ਲੱਗੀ, ਲਾ ਦੇ। ਹਾਂ, ਰੋਟੀ ਖਾਂਦੀ ਪਈ ਆ। ਨਹੀਂ ਨਹੀਂ ਤਾਂ ਉਹਨੇ ਲਾ ਹੀ ਦੇਣੇ ਸੀ।
ਓਏ ਹੋਏ, ਇਹਦਾ ਮਤਲਬ ਤੁਹਾਡੀ ਜਨਾਨੀ ਨੇ ਤੁਹਾਡੇ ਵਾਸਤੇ ਕੋਈ ਰੋਟੀ ਨਹੀਂ ਬਣਾਈ, ਆਪਣੇ ਫੁਲਕੇ ਲਾ ਕੇ ਤੇ ਖਾਣ ਬਹਿ ਗਈ ਆ। ਭਾਜੀ, ਕੀ ਦੁਰਦਸ਼ਾ ਹੁੰਦੀ ਪਈ ਵੈਸੇ ਤੁਹਾਡੀ? ਇਹਦੇ ਨਾਲੋਂ ਚੰਗਾ ਨਹੀਂ ਆ ਵੀ ਆਪਣੇ ਘਰੇ ਰਹੋ, ਆ ਮਾੜੀ ਮੋਟੀ ਤੁਹਾਡੀ ਇੱਜ਼ਤ ਤੇ ਹੋਵੇ ਉੱਥੇ।
ਨਹੀਂ ਦੁਰਦਸ਼ਾ ਦੀ ਇਹ 'ਚ ਕਿਹੜੀ ਗੱਲ ਆ?
ਮਾਂ ਰੋਟੀ ਤੇ ਪੁੱਛੇ, ਜਨਾਨੀ ਉੱਥੇ ਰੋਟੀ ਤੇ ਪੁੱਛੇ, ਇੱਥੇ ਤੇ ਮਾਂ ਦੇ ਸਿਰ ਤੇ ਆਕੜਦੀ ਫਿਰਦੀ ਆ ਉਹ।
ਨਹੀਂ ਤੁਹਾਨੂੰ ਕੀ ਲੱਗਦਾ ਉਹ ਰੋਟੀ ਨਹੀਂ ਮੈਨੂੰ ਪੁੱਛਦੀ?
ਤੇ ਜੇ ਪੁੱਛਦੀ ਆ ਤਾਂ ਇੱਥੇ ਮੇਰੇ ਤਰਲੇ ਕਾਹਤੋਂ ਕਰਨ ਦੇ ਜੇ? ਹੁਣ ਤੇ ਅਜੇ ਮੈਂ ਰਸੋਈ ਚੋਂ ਨਿਕਲੀ ਆ, ਜਾਓ ਖਾਓ ਜਾ ਕੇ।
ਉਹ ਮੈਂ ਤੇ ਤੇਰੇ ਵੱਲ ਤਾਂ ਆਇਆ ਹਾਂ, ਮੈਂ ਕਿਹਾ ਚੱਲ ਵਿਹਲੀ ਬੈਠੀ ਆ ਫੋਨ ਚਲਾਉਂਦੀ, ਮੈਂ ਇਹਦੇ ਕੋਲ ਕਹਿ ਲੈਣਾ ਵਾ।
ਨਹੀਂ ਕੀ ਮਤਲਬ ਤੁਹਾਡਾ? ਵਿਹਲੀ ਬੈਠੀ ਵੇਖ ਕੇ ਤੁਹਾਡੇ ਕੋਲ ਜਰਿਆ ਨਹੀਂ ਜਾਂਦਾ?
ਉਹ ਜਰਨ ਦੀ ਗੱਲ ਨਹੀਂ, ਵੇਖ ਮੈਂ ਘਰ ਦਾ ਜਵਾਈ ਭਾਈ ਆ, ਤੈਨੂੰ ਹੁਣ ਸਮਝ ਹੋਣੀ ਚਾਹੀਦੀ ਆ ਵੀ ਜਵਾਈ ਭਾਈ ਨਾਲ ਕਿਸ ਤਰ੍ਹਾਂ ਗੱਲ ਕਰੀਦੀ ਆ।
ਭਾਜੀ, ਜਵਾਈ ਭਾਈ ਹੁੰਦਾ ਇੱਕ ਦਿਨ, ਦੋ ਦਿਨ, ਤਿੰਨ ਦਿਨ। ਆ ਜਿਹੜਾ ਨੇਤੀ ਬੰਦਾ ਇੱਥੇ ਬੈਠਾ ਸਿਰ ਤੇ ਚੜ ਕੇ, ਉਹ ਭਲਾ ਕਾਹਦਾ ਜਵਾਈ ਭਾਈ ਆ? ਆਪਣੇ ਘਰੇ ਜਾ ਕੇ ਬਹੋ, ਇੱਥੇ ਕਦੀ ਕਦਾਈ ਆਓਗੇ ਨਾ ਤੇ ਪੂਰੀ ਇੱਜ਼ਤ ਮਿਲੂਗੀ।
ਤੈਨੂੰ ਕੀ ਲੱਗਦਾ ਇਹ ਮੇਰਾ ਘਰ ਨਹੀਂ ਆ?
ਭਾਜੀ
ਜਿੰਨਾ ਜਿੰਨਾ ਰਾਣੇ ਦਾ ਘਰ ਓਨਾ ਹੀ ਮੇਰਾ ਘਰ ਆ।
ਨਹੀਂ ਨਹੀਂ ਭਾਜੀ, ਤੁਹਾਨੂੰ ਗਲਤ ਫਹਿਮੀ ਹੋ ਗਈ ਆ। ਹੁਣ ਜੇ ਮੈਂ ਉੱਥੇ ਜਾ ਕੇ ਬਹਿ ਕੇ ਕਵਾਂ ਵੀ ਉਹ ਪੇਕਾ ਘਰ ਮੇਰਾ ਵਾ, ਤੇ ਹੁਣ ਉਹ ਮੇਰਾ ਨਹੀਂ ਆ ਭਾਜੀ, ਹੁਣ ਮੇਰਾ ਇਹ ਘਰ ਆ। ਇਸੇ ਤਰ੍ਹਾਂ ਇਸੇ ਤਰ੍ਹਾਂ ਭਾਜੀ ਤੁਹਾਡਾ ਉਹ ਘਰ ਆ ਤੇ ਸੀਮਾ ਦੀਦੀ ਦਾ ਵੀ ਹੁਣ ਆਹ ਘਰ ਨਹੀਂ ਆ, ਸੀਮਾ ਦੀਦੀ ਦੇ ਹੁਣ ਉਹ ਸਹੁਰੇ ਆ। ਉੱਥੇ ਫੱਬਦੀ ਸੀਮਾ ਦੀਦੀ ਬੈਠੀ।
ਸ਼ੰਮੀ ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਕਰ। ਵੇਖ ਕੁੜੀ ਨੇ ਤੇ ਸਹੁਰੇ ਆਉਣਾ ਹੀ ਹੁੰਦਾ ਵਾ, ਕੁੜੀ ਨੇ ਥੋੜਾ ਪੇਕੇ ਬੈਠੀ ਰਹਿਣਾ ਵਾ ਕਿ ਬੈਠੀ ਰਹਿਣਾ ਵਾ। ਇਹ ਆਪਣਾ ਵੀ ਥੋੜਾ ਦਿਮਾਗ ਲੜਾਣਾ। ਜੇ ਤੇਰੇ ਕੋਲ ਦੋ ਫੁਲਕੇ ਮੰਗ ਹੀ ਲਈ ਤੇ ਮੈਨੂੰ ਤੇ ਤੂੰ ਵੀਹ ਵੀਹ ਗੱਲਾਂ ਸੁਣਾਉਣ ਲੱਗ ਪਈ ਆ।
ਭਾਜੀ ਮੈਂ ਤੇ ਗੱਲਾਂ ਹੀ ਸੁਣਾਉਂਗੀ।
ਨਾਲੇ ਮੈਂ ਇੱਥੇ ਸਦਾ ਥੋੜਾ ਬੈਠੇ ਰਹਿਣਾ ਵਾ, ਮੈਂ ਰਹਿ ਜਾਊਂਗਾ ਹਫਤਾ ਰਹਿ ਜਾਊਂਗਾ, ਦਸ ਦਿਨ ਰਹਿ ਜਾਊਂਗਾ। ਨਾਲੇ ਮੇਰੀ ਮਰਜ਼ੀ, ਜਿੰਨੇ ਚਿਰ ਮਰਜ਼ੀ ਰਵਾਂ, ਤੇਰਾ ਤੇ ਮਤਲਬ ਹੀ ਨਹੀਂ ਬਣਦਾ ਵੀ ਮੈਨੂੰ ਘਰ ਵਾਪਸ ਭੇਜਣ ਦਾ।
ਆ ਮੈਂ ਤੇ ਜਿਉਂ ਵਿਆਹੀ ਆਈ ਆ ਨਾ, ਤੁਸੀਂ ਇੱਥੇ ਹੀ ਬੈਠੇ ਜੇ।
ਐ ਲੱਗਦਾ ਵਾ ਜਿੱਦਾਂ ਤੁਸੀਂ ਘਰੋਂ ਕੱਢੇ ਹੁੰਦੇ ਜੇ।
ਸ਼ਮੀ ਵੇਖ, ਮੈਂ ਘਰੋਂ ਨਹੀਂ ਕੱਢਿਆ, ਮੇਰਾ ਕੰਮ ਘਰ ਇੱਥੇ ਸੈੱਟ ਹੈਗਾ ਵਾ, ਮੈਂ ਤਾਂ ਇੱਥੇ ਬੈ- ਬੈਠਾ ਵਾਂ।
ਇੱਥੇ ਸੈੱਟ ਆ ਨਾ, ਇੱਕ ਮਿੰਟ।
ਮੈਂ ਸ਼ੌਕ ਨੂੰ ਨਹੀਂ ਬੈਠਾ।
ਇੱਥੇ ਸੈੱਟ ਆ ਨਾ, ਆਪਣੀ ਜਨਾਨੀ ਨੂੰ ਕਹੋ ਕਿ ਤੁਹਾਡੀ ਰੋਟੀ ਬਣਾਇਆ ਕਰੇ ਤੇ ਤੁਹਾਨੂੰ ਖਵਾਇਆ ਕਰੇ। ਜਦੋਂ ਤੁਸੀਂ ਚਾਹ ਪਾਣੀ ਪੀਣਾ ਵਾ, ਉਹਨੂੰ ਕਹਿਣਾ ਵਾ, ਉਹ ਤੁਹਾਨੂੰ ਬਣਾ ਕੇ ਦਊਗੀ। ਮੈਂ ਤੁਹਾਡੀ ਨੌਕਰ ਨਹੀਂ ਲੱਗੀ 24 ਘੰਟੇ ਦੀ ਕਿ ਮੈਨੂੰ ਕਦੀ ਆਹ ਬਣਾ ਦੇ ਤੇ ਕਦੀ ਉਹ ਬਣਾ ਦੇ। ਜਦੋਂ ਕੁੱਟਣਾ ਮਾਰਨਾ ਸੀ, ਉਦੋਂ ਤੁਸੀਂ ਸਾਰਾ ਟੱਬਰ ਇਕੱਠੇ ਸੀ।
ਸ਼ਮੀ ਮੇਰੀ ਗੱਲ ਸੁਣ, ਪੁਰਾਣੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਜੇ ਹੁਣ ਤੂੰ ਆਏ ਗਈ ਆ ਨਾ, ਥੋੜੀ ਨਿੰਮੀ ਰੱਖ। ਇਹ ਨਹੀਂ ਵੀ ਆਪਾਂ ਅ- ਅ- ਅਗਲੇ ਤੇ ਹੀ ਚੜਾਈ ਕਰਨੀ ਆ।
ਭਾਜੀ ਮੈਂ ਪੁਰਾਣੀਆਂ ਛੱਡਤੀਆਂ, ਹੁਣ ਇਹ ਨਵੀਆਂ ਗੱਲਾਂ ਵਾ ਮੇਰੀਆਂ ਕਿ ਜੇ ਤੁਸੀਂ ਇੱਥੇ ਰਹਿ ਕੇ ਖਾਣਾ ਪੀਣਾ ਵਾ ਤੇ ਮੈਂ ਤੁਹਾਡਾ ਰਾਸ਼ਨ ਪਾਣੀ ਨਹੀਂ ਜੇ ਬਣਾਉਣਾ। ਆਪਣੀ ਜਨਾਨੀ ਨੂੰ ਕਹੋ ਕਿ ਜਿਹੜਾ ਮੇਰਾ ਤੇ ਤੇਰਾ ਰੋਟੀ ਪਾਣੀ ਆ, ਉਹ ਅਲੱਗ ਬਣਾਵੇ ਤੇ ਬਣਾ ਕੇ ਤੇ ਤੁਹਾਨੂੰ ਖਵਾਵੇ।
ਨਹੀਂ ਤੇ ਕੀ ਗੱਲ ਆ?
ਹੁਣ ਚਾਹ ਪੀਣੀ ਆ ਨਾ ਤਾਂ ਉਹਨੂੰ ਕਹੋ ਜਾ ਕੇ।
ਨਹੀਂ ਕੀ ਗੱਲ ਆ, ਭਰਜਾਈਆਂ ਜੇ ਨਨਾਣ ਆਉਂਦੀ ਨਨਾਣ ਵਈਆ ਆਉਂਦਾ ਤੇ ਰੋਟੀ ਪਾਣੀ ਨਹੀਂ ਪੁੱਛਦੀਆਂ?
ਪੁੱਛਦੀਆਂ ਨੇ, ਪੁੱਛਦੀਆਂ ਨੇ, ਜੇ 6 ਮਹੀਨੇ ਬਾਅਦ ਕਿਤੇ ਆਉਣ, ਸਾਲ ਬਾਅਦ ਆਉਣ, ਕਿਤੇ 3 ਮਹੀਨੇ ਬਾਅਦ ਆਉਣ, ਉਹਨਾਂ ਨੂੰ ਨਹੀਂ ਪੁੱਛਦੀਆਂ ਜਿਹੜੀਆਂ 24 ਘੰਟੇ ਦਿਨ ਰਾਤ ਇੱਥੇ ਸਿਰ ਤੇ ਚੜੇ ਜੇ।
ਤੇ ਫੇਰ
ਤੇ ਫਿਰ ਉਹਦੀ ਵੀ ਵਾਰੀ ਬਣਦੀ ਆ, ਇੱਕ ਦਿਨ ਉਹਦੀ ਵਾਰੀ ਬੰਨੋ ਤੇ ਇੱਕ ਦਿਨ ਮੇਰੀ ਬੰਨੋ।
ਹੁਣ ਤੂੰ ਉਹਦੀ ਵਾਰੀ ਬੰਨੇਗੀ?
ਹਾਂ, ਵਾਰੀ ਬੰਨੂਗੀ ਮੈਂ ਹੁਣ।
ਹੁਣ ਤੂੰ ਮੈਨੂੰ ਸਿੱਧਾ ਦੱਸ, ਰੋਟੀ ਬਣਾਉਣੀ ਆ ਕਿ ਨਹੀਂ ਬਣਾਉਣੀ?
ਨਾ, ਮੈਂ ਨਹੀਂ ਬਣਾਉਣੀ, ਮੈਂ ਘੜੀ ਰੈਸਟ ਕਰਨ ਲੱਗੀ।
ਹੱਦ ਹੋ ਗਈ ਆ, ਇੱਥੇ ਜਵਾਈ ਦੀ ਕਦਰ ਹੀ ਕੋਈ ਨਹੀਂ ਫਿਰ।
ਹੱਦ ਵੱਧ ਹੋ ਗਈ ਆ, ਜਾ ਕੇ ਕਹੋ ਉਹਨਾਂ ਨੂੰ ਬਣਾ ਦੇਣ। ਜੇ ਮੈਂ ਤੁਹਾਨੂੰ ਇੱਥੇ ਤਾਰੇ ਨਾ ਵਿਖਾਏ ਤੇ ਤੁਸੀਂ ਇੱਥੇ ਕਿੱਥੇ ਹਿੱਲਣਾ ਵਾ? ਆਏ ਆਪਣੇ ਘਰੇ ਜਾ ਕੇ ਬਹੋਗੇ ਤੇ ਮੇਰਾ ਵੀ ਘਰ ਮਾਸਾ ਚੱਜ ਦਾ ਸਵਰਗ ਬਣੂਗਾ, ਨਹੀਂ ਤੇ ਕੋਈ ਹਾਲ ਨਹੀਂ। ਰਣਜੀਤ ਮਨ ਲੱਗਦਾ ਇਹਨਾਂ ਦੇ ਮਗਰ, ਇਹ ਲੱਗਦੇ ਰਣਜੀਤ ਦੇ ਮਗਰ। ਉਹਨਾਂ ਚਿਰ ਮੇਰਾ ਘਰ ਨਹੀਂ ਠੀਕ ਹੋ ਸਕਦਾ ਜਿੰਨਾ ਚਿਰ ਅੰਮੀ ਵੀ ਮੀਆਂ ਬੀਬੀ ਨੂੰ ਨਾ ਮੈਂ ਆਪਣੇ ਘਰ ਨਾ ਪਹੁੰਚਾਤਾ। ਉੱਥੇ ਵਿਚਾਰੀ ਬੁੱਢੀ ਠੇਰੀ ਉਹ ਹੰਤਰਾ ਚੁੱਲ੍ਹੇ ਤੇ ਫੂਕਾ ਮਾਰਦੀ ਰਹਿੰਦੀ, ਕੋਈ ਨਹੀਂ ਉਹਦੇ ਤੇ ਤਰਸ ਕਰਦਾ। ਆ ਉਮਰ ਉਹਦੀ ਬਹਿ ਕੇ ਰੋਟੀ ਖਾਂਦੀ ਆ ਤੇ ਉਹ ਵਿਚਾਰੀ ਆਪਣੀ ਰੋਟੀ ਆਪ ਬਣਾਉਂਦੀ ਆ, ਕੱਪੜੇ ਆਪਣੇ ਆਪ ਧੋਂਦੀ ਆ, ਬਾਜ਼ਾਰ ਦੇ ਕੰਮ ਆਪ ਕਰਦੀ ਆ, ਦਵਾਈਆਂ ਆਪ ਲਿਆਉਂਦੀ ਆ। ਇਹਨਾਂ ਨੂੰ ਤੇ ਸ਼ਰਮ ਜਿਹਾ ਹੈ ਨਹੀਂ, ਇੱਥੇ ਬੈਠੇ ਵਿਹਲੀਆਂ ਖਾਣ ਨੂੰ। ਦੇਣੀ ਤੈਨੂੰ ਬਣਾ ਕੇ ਪਰੌਂਠੇ, ਤਿੱਤਰ ਵੇਖੀ ਤੈਨੂੰ ਕਰਦੀ ਹੁਣ ਇੱਥੋਂ ਮੈਂ। ਜਾਂ ਬਣਾਉਂਗੀ ਤੇਰੀ ਸੱਸ ਤੇ ਜਾਂ ਬਣਾਉਂਗੀ ਤੇਰੀ ਜਨਾਨੀ, ਫੇਰ ਹੀ ਤੈਨੂੰ ਰੋਟੀ ਮਿਲਣੀ ਹੁਣ।
ਕਿਵੇਂ ਰੋਟੀ ਮੰਗਣ ਦੇ ਆ। ਤੁਰੇ ਆਉਂਦੀ ਇੱਧਰ ਹੁਣ।
ਜ਼ਿਆਦਾ ਖੁਸ਼ ਨਾ ਹੋ, ਸੁਣ ਲੈਣੀਆਂ ਸਾਰੀਆਂ ਗੱਲਾਂ।
ਕਿਹੜਾ ਪਰੌਂਠਾ ਖਾ ਕੇ ਆਏ? ਲੱਛਾ?
ਕਿ ਬਟਰ ਨਾਨ?
ਲੱਛਾ ਤੇ ਮੈਂ ਖਵਾ ਦੇਣਾ ਸੀ, ਤੇੜਨ ਲੱਗੀ ਸੀ ਮੇਰੇ ਅੱਗੇ। ਮੈਂ ਕਿਹਾ ਚੱਲ ਛੱਡ, ਕੀ ਇਹਦੇ ਮੂੰਹ ਲੱਗਣਾ, ਗਿੱਠ ਜਿੰਨੀ ਲੰਮੀ ਜ਼ਬਾਨ ਆ ਇਹਦੀ।
ਨਹੀਂ ਨਹੀਂ।
ਮੈਂ ਤੁਹਾਡੇ ਮੂੰਹ ਨੂੰ ਚੁੱਪ ਆ, ਨਹੀਂ ਤਾਂ ਇਹੋ ਜਿਹੇ ਨੂੰ ਮੈਂ ਸੂਤਰ ਕਰਦਾ।
ਸਾਡੇ ਮੂੰਹ ਨੂੰ?
ਆਹੋ।
ਗਏ ਤੇ ਬੜੇ ਇੱਥੇ ਹੀ ਹੁੜਕਦੇ ਵੀ ਮੈਂ ਰੋਟੀ ਮੰਗ ਲੈਣਾ ਉਹਦੇ ਕੋਲ ਤੇ ਖਾ ਕੇ ਆਉਣੀ। ਜਾਓ ਹੁਣ, ਮੈਂ ਵੀ ਨਹੀਂ ਬਣਾ ਕੇ ਦੇਣੀ ਹੈਗੀ ਤੁਹਾਨੂੰ।
ਬਣਾ ਦੇ ਯਾਰ, ਭੁੱਖ ਲੱਗੀ ਆ। ਉਹ ਅੱਗੇ ਕਹਿਣ ਦੀ ਸਵੇਰ ਦਾ ਕੰਮ ਤੇ ਨਹੀਂ ਗਿਆ, ਤੇ ਮੈਂ ਕੀ ਜਵਾਬ ਦੇਵਾਂ? ਆ ਤੇਰੇ ਕਰਕੇ ਮੈਨੂੰ ਗੱਲਾਂ ਸੁਣਨੀਆਂ ਪੈਂਦੀਆਂ ਵਾ।
ਤਾਂ ਹੀ ਕਹਿੰਨੀ ਆ ਜੀ ਜੀ ਕਰੋ ਉਹਨੂੰ, ਆਕੜ ਕੇ ਨਹੀਂ ਕੰਮ ਚੱਲਣਾ ਹੁਣ।
ਉਹ ਵੇ।
6 ਮਹੀਨੇ ਲਗਾਤਾਰ, ਸਮਝ ਲੱਗੀ?
ਮੈਂ ਇੱਥੇ 6 ਦਿਨ ਨਹੀਂ ਕੱਟਣੇ, ਤੂੰ 6 ਮਹੀਨੇ ਦੀ ਗੱਲ ਕਰਦੀ ਆ। ਉਹ ਵੇ ਹਾਂ, ਤੀਵੀਂ ਦਾ ਘਰ ਵਾਲਾ ਉਹ ਕੱਪੜੇ ਪਾਉਣ ਗਿਆ, ਉੱਤੇ ਹੀ ਰਹਿ ਗਿਆ।
6 ਦਿਨ ਨਹੀਂ ਕੱਟਣੇ, ਮੇਰੀ ਗੱਲ ਸੁਣ, ਉਹਨੇ 6 ਘੰਟੇ ਚ ਤੁਹਾਨੂੰ ਭਜਾ ਦੇਣਾ ਜੀ। ਚਾਵਲ ਲੈਣੇ ਕੜੀ ਦੇ ਨਾਲ, ਕੱਲੇ ਫੁਲਕੇ ਖਾਣੇ ਜੇ?
ਫੁਲਕੇ ਵੀ ਖਾਣੇ, ਇਕੱਲੇ ਚੌਲ ਕਿਉਂ ਖਾਣੇ?
ਆਖਰ ਤੇ ਕੰਮ ਤੇ ਫਿਰ ਮੈਂ ਹੀ ਆਈ ਨਾ।
ਤੇ ਤੂੰ ਹੀ ਮੈਨੂੰ ਭੇਜਿਆ ਸੀ, ਜਾ ਭਾਬੀ ਦੇ ਹੱਥਾਂ ਦੇ ਖਾ ਲਾ। ਮੈਨੂੰ ਕੀ ਪਤਾ ਉਹਨੇ ਚਬੜ ਚਬੜ ਇੰਨੀ ਜ਼ਬਾਨ ਚਲਾਉਣੀ ਆ। ਵੇਖਿਓ ਜਦੋਂ ਸਿਰ ਤੇ ਚੜੂਗੀ ਨਾ, ਫੇਰ ਤੁਹਾਨੂੰ ਪਤਾ ਲੱਗੂਗਾ। ਛੇਤੀ ਲੈ ਗਿਆ ਰੋਟੀ।
ਫੋਨ ਕਰਾਂ ਸ਼ੰਮੀ ਨੂੰ ਮੈਂ ਫੋਨ ਨਹੀਂ ਕੀਤਾ ਕੱਲ ਦਾ। ਕਿੱਥੇ ਮੇਰਾ ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬੂ ਕੀ ਹਾਲ ਆ?
ਬਸ ਠੀਕ ਹੈ, ਤੁਸੀਂ ਸੁਣਾਓ ਠੀਕ ਹੋ ਮੰਮੀ?
ਸਭ ਵਧੀਆ ਤੂੰ ਸੁਣਾ?
ਮੈਂ ਵੀ ਠੀਕ ਹਾਂ ਭਾਬੀ, ਹੁਣ ਤੇ ਬੜੇ ਸੂਤਰ ਹੋਏ ਆ।
ਠੀਕ ਆ ਤੂੰ? ਅੱਛਾ ਹੁਣ ਤਾਂ ਨਹੀਂ ਕੋਈ ਗੱਲ ਕਰਦੇ?
ਨਹੀਂ ਨਹੀਂ, ਆ ਨਾ ਮਾੜੀਆਂ ਮੋਟੀਆਂ ਲਾ ਕੇ ਗੱਲਾਂ ਕਰਦੀ ਆ ਮੇਰੀ ਸੱਸ, ਤੇ ਮੈਂ ਫਿਰ ਦੇਤਾ ਸੀ ਜਵਾਬ।
ਅੱਛਾ
ਮੈਂ ਕਿਹਾ ਜਿੱਦਾਂ ਦਾ ਹੁਣ ਕਹੋਗੇ ਨਾ, ਉਦਾਂ ਦਾ ਮੇਰੇ ਕੋਲ ਜਵਾਬ ਸੁਣੋਗੇ।
ਅੱਛਾ। ਆਹੋ ਇਹ ਤਾਂ ਠੀਕ ਆ।
ਬਥੇਰੀਆਂ ਜਰ ਲੀਆਂ ਤੁਹਾਡੀਆਂ ਮੈਂ ਹੁਣ ਤੱਕ।
ਇਹ ਤੇ ਗੱਲ ਤੇਰੀ ਠੀਕ ਆ। ਤੇ ਹੁਣ ਹੱਥ ਹੁੱਥ ਨਹੀਂ ਚੁੱਕਿਆ ਇਹਨਾਂ ਨੇ ਕਿਸੇ ਨੇ?
ਨਾ ਨਾ ਭਾਬੀ, ਹੱਥ ਹੁੱਥ ਨਹੀਂ ਚੁੱਕਿਆ ਕਿਸੇ ਨੇ ਵੀ। ਤੇ ਮੈਂ ਸੋਚਣ ਦੀ ਸੀ ਕਿ ਆ ਜਿਹੜੀ ਸੀਮਾ ਦੀਦੀ ਆ ਨਾ, ਇਹਨੂੰ ਆਪਣੇ ਘਰ ਭੇਜਿਆ ਜਾਵੇ ਕਿਸੇ ਤਰ੍ਹਾਂ।
ਹਾਂ। ਹਜੇ ਵੀ ਨਹੀਂ ਗਈ?
ਮੈਂ ਨਾ ਅਜੇ ਇੱਥੇ ਬੈਠੇ ਆ ਦੋਵੇਂ ਜੀ, ਤੇ ਮੈਂ ਨਾ ਹੁਣ ਇਹਨਾਂ ਦੀ ਰੋਟੀ ਪਾਣੀ ਪਕਾਉਣਾ ਕਰ ਦੇਣ ਲੱਗੀ ਆ ਬੰਦ, ਜਿਹੜਾ ਇਹਨਾਂ ਨੂੰ ਅਹਿਸਾਸ ਹੋਵੇ ਕਿ ਆਪਾਂ ਕਿਸੇ ਦੇ ਘਰ ਜਾਣ ਕੇ ਬੈਠੇ ਆ। ਅੱਜ ਨਾ ਭਾਜੀ ਆਏ ਸੀ ਮੇਰੇ ਕੋਲ, ਕਹਿੰਦੇ ਰੋਟੀ ਲਾ ਕੇ ਦੇ।
ਅੱਛਾ।
ਮੈਂ ਕਿਹਾ ਮੇਰੀ ਸੁਣ ਲਓ ਗੱਲ, ਰੋਟੀ ਖਾਣੀ ਆ ਤੇ ਆਪਣੀ ਜਨਾਨੀ ਨੂੰ ਕਹੋ।
ਅੱਛਾ।
ਹਾਂ।
ਅੱਜ ਤੋਂ ਬਾਅਦ ਤੁਹਾਡੀ ਰੋਟੀ ਉਹ ਲਾਏਗੀ। ਜੇ ਉਹ ਲਾਏਗੀ ਤਾਂ ਤੁਹਾਨੂੰ ਮਿਲਣੀ ਰੋਟੀ, ਨਹੀਂ ਤੇ ਮੇਰੇ ਸਿਰ ਕੋਈ ਸਹਾਨ ਨਹੀਂ ਆ।
ਆਹੋ ਠੀਕ ਹੈ। ਆਹੋ ਠੀਕ ਹੈ ਕਹੋ ਪ੍ਰਾਹੁਣਾ ਹੁੰਦਾ ਵਾ ਦਿਨ ਢੰਗ ਤੇ ਆਵੇ ਕਦੀ ਕਦਾਈ ਆਵੇ ਰੋਟੀ ਸਭ ਬਣਾਵਾਂਗੀ।
ਆਹੋ।
ਇਸ ਤਰ੍ਹਾਂ ਰੋਜ਼ ਦੀ ਮੈਂ ਪਿੱਤ ਨਹੀਂ ਪਾਉਣੀ ਵੀ।
ਨਹੀਂ, ਮੈਂ ਦੱਸ ਇਹਨਾਂ ਦਾ ਠੇਕਾ ਲਿਆ ਵਾ, ਬਿਠਾ ਬਿਠਾ ਕੇ ਤੇ ਇਹਨਾਂ ਨੂੰ ਮੈਂ ਪਰੌਂਠੇ ਖਵਾਈ ਜਾਵਾਂ। ਇਹਨਾਂ ਨੂੰ ਨਹੀਂ ਪਤਾ ਕਿ ਅਸੀਂ ਆਪਣੇ ਘਰ ਜਾ ਕੇ ਬਈਏ।
ਆਹੋ ਠੀਕ ਹੈ।
ਉੱਥੇ ਉਹ ਜਿਹੜੀ ਵਿਚਾਰੀ ਮਾਤਾ ਵਾ, ਉਹ ਭਾਬੀ ਤੁਹਾਨੂੰ ਪਤਾ ਉੱਥੇ ਲੂਹਾ ਬਾਲਾ ਕਰਦੀ ਰਹਿੰਦੀ ਆ। ਉਹਨੇ ਇਹਨਾਂ ਤੋਂ ਉਮੀਦਾਂ ਲਾਈਆਂ ਵਾ ਤੇ
ਆਹੋ। ਨਹੀਂ ਉਹ ਤੇ ਕਹਿੰਦੀ ਸੀ ਕਿ ਇਹ ਆ ਗਏ ਆ ਘਰ ਤੇ ਇਹ ਉਦਣ ਦੇ ਫਿਰ ਇੱਥੇ ਬੈਠੇ ਫੇਰ।
ਆ ਗਏ ਹੀ ਨਾ ਤੇ ਫੇਰ ਇੱਥੇ ਆਏ ਆ।
ਹਾਂ। ਅੱਛਾ।
ਜਿੱਦਣ ਦਾ ਇੱਥੋਂ ਮੈਨੂੰ ਲੈ ਕੇ ਗਏ ਉਦਣ ਦੇ ਇੱਥੇ ਹੀ ਆ। ਵੇਖੋ ਹੁਣ ਕਿੱਦਣ ਬੋਰੀ ਬੋਰੀ ਬਿਸਤਰਾ ਗੋਲ ਹੁੰਦਾ ਵਾ।
ਅੱਛਾ।
ਪਰ ਮੈਂ ਹੁਣ ਕੋਸ਼ਿਸ਼ ਕਰਨੀ ਆ ਵੀ ਇਹਨਾਂ ਦਾ ਬੋਰੀ ਬਿਸਤਰਾ ਪੱਕਾ ਹੀ ਇੱਥੋਂ ਗੋਲ ਹੋ ਜਾਵੇ।
ਆਹ ਇਹ ਤੇ ਗੱਲ ਤੇਰੀ ਸਹੀ ਆ। ਉਹਨਾਂ ਨੂੰ ਸਿੱਧੀ ਗੱਲ ਕਰਦੀ ਕਿ ਦੀਦੀ ਆਓਗੇ ਹਫ਼ਤੇ ਬਾਅਦ ਆਓ ਚਾਹੇ 15 ਦਿਨਾਂ ਬਾਅਦ ਆਓ ਤੁਹਾਡੀ ਪੂਰੀ ਸੇਵਾ ਹੋਊਗੀ। ਰੋਜ਼-ਰੋਜ਼ ਮੈਂ ਨਹੀਂ ਸੇਵਾ ਕਰਨੀ।
ਤੇ ਰਣਜੀਤ ਤੇ ਫੇਰ ਬਾਰ-ਬਾਰ ਮਾਫੀ ਮੰਗਣ ਡਿਆ ਸੀ, ਕਹਿੰਦਾ ਮੈਨੂੰ ਮਾਫ ਕਰ ਦੇ, ਮੈਂ ਜੋ ਕੁਛ ਤੇਰੇ ਨਾਲ ਕੀਤਾ ਵਾ।
ਅੱਛਾ।
ਮੈਂ ਕਿਹਾ ਚਲੋ ਰਣਜੀਤ, ਜੋ ਹੋ ਗਿਆ ਠੀਕ ਆ। ਮੈਂ ਕਿਹਾ ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਹੋਣੀ ਚਾਹੀਦੀ, ਤੇ ਜੇ ਹੁਣ ਇਦਾਂ ਦੀ ਗਲਤੀ ਹੋਈ ਤੇ ਫਿਰ ਮੇਰੇ ਤੋਂ ਮੈਂ ਕਿਹਾ ਬੁਰਾ ਕੋਈ ਨਹੀਂ ਜੇ ਹੋਣਾ ਦੁਨੀਆ 'ਚ।
ਹਾਂ। ਹਾਂ। ਆ ਸ਼ੰਮੀ ਇਹ ਵੀ ਗੱਲ ਠੀਕ ਆ ਪਰ ਨਾ ਵੇਖ ਕਹਿੰਦੇ ਆ ਨਾ ਜੇ ਜੁਰਮ ਕਰਨ ਵਾਲਾ ਤੇ ਸਹਿਣ ਵਾਲਾ ਉਹ ਤੋਂ ਵੱਡਾ ਦੋਸ਼ੀ ਹੁੰਦਾ ਵਾ। ਤੇ ਇਹ ਵਾ ਕਿ ਹੁਣ ਜੁਰਮ ਨਹੀਂ ਸਹਿਣਾ ਕਿਸੇ ਦਾ ਸਿੱਧੀ ਜੀ ਗੱਲ ਆ ਆਵਾਜ਼ ਚੁੱਕਣੀ ਆ।
ਨਹੀਂ ਨਹੀਂ ਭਾਬੀ, ਹੁਣ ਜ਼ੁਲਮ ਕਾਹਦਾ ਸਹਿਣ ਕਰਨਾ ਵਾ? ਬਥੇਰੀਆਂ ਚਪੇੜਾਂ ਮਾਰ ਲੀਆਂ ਇਹਨਾਂ ਨੇ ਮੈਨੂੰ ਬਿਨਾਂ ਮਤਲਬ ਤੋਂ।
ਹਾਂ।
ਹੁਣ ਨਹੀਂ ਖਾਂਦੀ ਮੈਂ ਕੁੱਟ। ਜੇ ਹੁਣ ਕੋਈ ਵੀ ਗੱਲ ਕਰਨਗੇ ਨਾ, ਮੈਂ ਉਸੇ ਵੇਲੇ ਤੁਹਾਨੂੰ ਫੋਨ ਕਰਾਂਗੀ।
ਹਾਂ ਠੀਕ ਹੈ ਮੈਨੂੰ ਤਾਂ ਸਗੋਂ ਟੈਨਸ਼ਨ ਪਈ ਮੈਂ ਕਿਹਾ ਮੈਂ ਕੱਲ ਵੀ ਨਹੀਂ ਫੋਨ ਕੀਤਾ ਮੈਂ ਅੱਜ ਹੀ ਕਰਾਂ ਮੰਮੀ ਵੀ ਸਗੋਂ ਘਰ ਨਹੀਂ ਹੈਗੇ ਸੀ। ਤੇ ਮੰਮੀ ਜਰਾ ਕੁ ਬਾਜ਼ਾਰ ਚਲੇ ਗਏ ਮੈਂ ਨਾ ਅੱਜ ਉੱਠੀ ਲੇਟ।
ਮੰਮੀ ਕਿੱਥੇ ਗਏ ਨੇ? ਅੱਛਾ।
ਤੇ ਉਹ ਸਗੋਂ ਬਾਹਰੋਂ ਹੀ ਕੁੰਡਾ ਲਾ ਕੇ ਤੇ ਚਲ ਗਏ ਕਹਿੰਦੇ ਵੀ ਆਪੇ ਉੱਠ ਜਾਏਗੀ ਉਹਨਾਂ ਨੂੰ ਸੁੱਤੀ ਨੂੰ ਉਠਾਇਆ ਹੀ ਨਹੀਂ ਮੈਨੂੰ।
ਚੱਲ ਕੋਈ ਨਹੀਂ ਭਾਬੀ, ਆ ਜਾਂਦੇ ਆ।
ਆ ਜਾਣਾ ਮੰਮੀ ਨੇ ਹੁਣੇ ਤੇ ਬਾਕੀ ਤੂੰ ਧਿਆਨ ਰੱਖੀ ਘਰ 'ਚ ਕੋਈ ਗੱਲ ਹੋ ਗਈ ਉਸੇ ਵੇਲੇ ਮੈਨੂੰ ਫੋਨ ਕਰਦੀ।
ਕੋਈ ਗੱਲ ਨਹੀਂ ਭਾਬੀ ਜੀ, ਤੁਸੀਂ ਫਿਕਰ ਨਾ ਕਰੋ। ਜੇ ਕੋਈ ਵੀ ਅਬੀ ਨਬੀ ਹੋਊਗੀ ਨਾ, ਅੱਬਲ ਤੇ ਮੈਂ ਇਹਨਾਂ ਦਾ ਆਪ ਹੀ ਮੁਕਾਬਲਾ ਕਰੂੰਗੀ, ਤੇ ਜੇ ਜ਼ਿਆਦਾ ਗੱਲ ਵਧੂਗੀ ਤੇ ਤੁਹਾਨੂੰ ਫੋਨ ਕਰ ਦੂੰਗੀ।
ਹਾਂ। ਹੂੰ ਪਰ ਸ਼ੰਮੀ ਵੇਖ ਸੋਚ ਸਮਝ ਕੇ ਤੂੰ ਵੀ ਗੱਲ ਕਰੀ ਕਿਉਂਕਿ ਜੇ ਉਹ ਗਲਤ ਹੋਣਗੇ ਤੇ ਅਸੀਂ ਉਹਨਾਂ ਦੀ ਗਲਤੀ ਕੱਢਣੀ ਕੱਢਣੀ ਤੇ ਜਿੱਥੇ ਤੂੰ ਗਲਤ ਹੋਏਂਗੀ ਉੱਥੇ ਤੇਰੀ ਵੀ ਗਲਤੀ ਨਿਕਲਣੀ ਬਹੂ।
ਲੈ ਭਾਬੀ, ਮੈਂ ਕਾਹਤੋਂ ਗਲਤ ਹੋਣਾ ਵਾ?
ਹਾਂ।
ਮੈਂ ਕਿਸੇ ਗੱਲੋਂ ਗਲਤ ਨਹੀਂ ਹੈਗੀ।
ਨਹੀਂ ਬਹੂ ਮੈਂ ਤੈਨੂੰ ਸਮਝਾਉਣ ਡਈ ਆ ਕੋਈ ਮੈਂ ਤੈਨੂੰ ਮਾੜੀ ਮੱਤ ਨਹੀਂ ਦੇਣ ਡਈ।
ਹੂੰ।
ਵੇਖ ਅਸੀਂ ਨਹੀਂ ਚਾਹੁੰਦੇ ਅਸੀਂ ਤੇਰੇ ਵੱਲੋਂ ਕੋਈ ਗੱਲ ਸੁਣੀਏ। ਠੀਕ ਆ ਨਾ?
ਵੇਖ ਭਾਬੀ, ਪਹਿਲੇ ਤੇ ਮੇਰਾ ਉਹ ਮੁੰਡੇ ਵੱਲ ਮਾੜਾ ਮੋਟਾ ਧਿਆਨ ਹੈਗਾ ਸੀ, ਤੁਹਾਨੂੰ ਤੇ ਪਤਾ ਹੀ ਆ, ਜਦੋਂ ਦੀ ਉਹਦੀ ਭਰਜਾਈ ਮੈਨੂੰ ਇੰਨੀ ਗੱਲ ਕਹਿ ਕੇ ਗਈ ਆ ਨਾ, ਮੈਂ ਸਾਰਾ ਕੁਝ ਭੁੱਲ ਗਈ ਆ।
ਹਾਂ। ਹੂੰ।
ਮੈਂ ਆਪਣੀ ਲਾਈਫ 'ਚੋਂ ਉਹਦਾ ਨਾਂ ਤੱਕ ਮੁਕਾਤਾ ਵਾ, ਤੇ ਮੈਂ ਦਿਲੋਂ ਚਾਹੁੰਦੀ ਆ ਕਿ ਮੇਰਾ ਘਰ ਵਸੇ ਤੇ ਮੈਂ ਇਸ ਘਰ 'ਚ ਖੁਸ਼ੀ-ਖੁਸ਼ੀ ਰਵਾਂ।
ਨਹੀਂ ਸ਼ੰਮੀ। ਹੂੰ।
ਭਾਬੀ, ਵਿਆਹ ਤੋਂ ਬਾਅਦ ਕੁੜੀਆਂ ਦਾ ਘਰ ਸਹੁਰਾ ਪਰਿਵਾਰ ਹੀ ਹੁੰਦਾ ਵਾ।
ਹਾਂ ਇਹ ਤੇ ਗੱਲ ਤੇਰੀ ਸਹੀ ਹੈ ਬਹੂ। ਵੇਖ ਬਹੂ ਮੈਨੂੰ ਤੇਰੇ ਤੇ ਯਕੀਨ ਆ ਪੂਰਾ ਹੁਣ ਕਿ ਤੂੰ ਆਪਣੇ ਆਪ ਨੂੰ ਬੜਾ ਬਦਲ ਲਿਆ ਵਾ। ਵੇਖ ਕਿਹੜੀ ਕੁੜੀ ਹੈ ਜਿਹੜੇ ਦੇ ਨਾਲ ਇੰਨਾ ਕੁਛ ਹੋਇਆ ਹੋਵੇ ਤੇ ਉਹ ਫੇਰ ਸਹੁਰੇ ਜਾਵੇ। ਇਹ ਤੇਰੀ ਹਿੰਮਤ ਹੈ ਬਹੂ ਜਿਹੜਾ ਤੂੰ ਫੇਰ ਜਾ ਕੇ ਆਪਣਾ ਘਰ ਕਹਿੰਦੀ ਹੈ ਕਿ ਮੈਂ ਵਸਾਵਾਂ ਮੈਂ ਉੱਥੇ ਹੀ ਵਸਾਂ। ਤੇਰੀ ਤੇਰੀ ਬਹਾਦਰੀ ਵਾਲੀ ਗੱਲ ਆ।
ਭਾਬੀ ਤੁਹਾਨੂੰ ਪਤਾ ਭਾਬੀ, ਮੇਰੀ ਜਿਹੜੀ ਫਰੈਂਡ ਸੀ ਸੰਤੋਸ਼, ਉਹਦੇ ਨਾਲ ਵਿਚਾਰੀ ਨਾਲ ਕੀ ਹੋਇਆ ਵਾ?
ਹਾਂ। ਹਾਂ।
ਪਹਿਲੇ ਉਹਨੇ ਇੱਕ ਵਿਆਹ ਕਰਾਇਆ, ਉਹ ਛੱਡਿਆ, ਫਿਰ ਉਹਨੇ ਦੂਜੇ ਥਾਂ ਵਿਆਹ ਕਰਾਇਆ, ਫਿਰ ਉੱਥੇ ਵੀ ਦੁਖੀ, ਫਿਰ ਉਹਨੇ ਦੂਜਾ ਘਰ ਵਾਲਾ ਛੱਡਿਆ, ਹੁਣ ਉਹ ਤੀਜੇ ਥਾਂ ਬੈਠੀ ਆ।
ਅੱਛਾ। ਅੱਛਾ। ਹਾਂ।
ਤੇ ਭਾਬੀ ਤੀਜੇ ਥਾਂ ਉਹਦੇ ਤੋਂ ਵੀ ਵੱਧ ਦੁਖੀ ਆ।
ਹਾਂ। ਤੇ ਵੇਖ ਬਹੂ
ਭਾਬੀ ਕਹਿੰਦੇ ਆ ਨਾ, ਸੁੱਖ ਮਿਲਣਾ ਤੇ ਇੱਕ ਘਰ 'ਚ ਹੀ ਮਿਲ ਜਾਣਾ, ਜੇ ਨਹੀਂ ਮਿਲਣਾ ਨਾ ਤੇ ਕਿਤੇ ਵੀ ਨਹੀਂ ਮਿਲਣਾ।
ਹਾਂ ਇੱਕ ਘਰ ਚੋਂ ਮਿਲ ਜਾਣਾ ਤੇ ਕਿਤੇ ਨਹੀਂ ਮਿਲਣਾ। ਇਹ ਤੇ ਤੇਰੀ ਗੱਲ ਸਹੀ ਹੈ ਬਹੂ।
ਮੈਂ ਉਹਦੇ ਤੋਂ ਹੀ ਸਬਕ ਲਿਆ ਆ ਕਿ ਨਹੀਂ, ਮੈਂ ਆਪਣੇ ਘਰ ਹੀ ਰਹਿਣਾ ਵਾ, ਜੋ ਵੀ ਦੁੱਖ ਸੁੱਖ 'ਚ ਰੱਬ ਰੱਖੂਗਾ, ਕੋਈ ਫਾਇਦਾ ਨਹੀਂ ਹੈਗਾ ਬਾਰ-ਬਾਰ ਘਰ-ਬਾਰ ਛੱਡਣ ਦਾ।
ਹੂੰ।
ਇਸ ਕਰਕੇ ਨਾਲੇ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਵੀ ਇਹਨਾਂ ਨੇ ਇੱਕ ਧੀ ਮਾਰਤੀ ਆ ਤੇ ਮੈਂ ਹੁਣ ਨਹੀਂ ਘਰ ਛੱਡ ਕੇ ਜਾਣਾ।
ਹੂੰ। ਨਹੀਂ ਠੀਕ ਹੈ ਤੂੰ ਜੋ ਵੀ ਸੋਚਿਆ ਨਾ ਬਹੁਤ ਸੋਹਣਾ ਸੋਚਿਆ। ਬਾਕੀ ਅਸੀਂ ਤੇਰੇ ਨਾਲ ਆ ਅਸੀਂ ਤੇਰੇ ਤੋਂ ਪਿੱਛੇ ਨਹੀਂ ਹਟਦੇ। ਕੋਈ ਹਬੀ ਨਬੀ ਹੋ ਜੇ ਤੂੰ ਉਸੇ ਵੇਲੇ ਫੋਨ ਕਰਨਾ ਹੈ। ਠੀਕ ਹੈ ਨਾ?
ਕੋਈ ਗੱਲ ਨਹੀਂ ਭਾਬੀ, ਹੋਰ ਮੰਮੀ ਠੀਕ ਨੇ ਨਾ ਵੈਸੇ?
ਹਾਂ ਬਹੂ ਠੀਕ ਹੈ ਚੱਲ ਠੀਕ ਹੈ ਫਿਰ।
ਵੀਰੇ ਦਾ ਆਉਂਦਾ ਫੋਨ?
ਹਾਂ ਵੀਰੇ ਦਾ ਵੀ ਹੁੰਦਾ ਧਿਆਨ ਰੱਖੀ ਫਿਰ ਆਪਣਾ ਹੈ।
ਠੀਕ ਹੈ ਭਾਬੀ ਜੀ।
ਚਲੋ ਚੰਗਾ ਫਿਰ।